ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਫੌਜ ਦੇ ਇੱਕ ਨੌਜਵਾਨ ਨੇ ਧਮਕੀ ਦੇ ਦਿੱਤੀ ਹੈ। ਸਿੱਧੀ ਧਮਕੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਪੰਜਾਬ ਦਾ ਉਹ ਨੌਜਵਾਨ ਕੁੱਟਿਆ ਗਿਆ, ਤਾਂ ਜੇਕਰ ਕਹਿੰਦੇ ਉਹ ਫੋਨ ਕਰ ਦਿੰਦਾ ਤਾਂ ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਤੇਰੀ ਪੁਲਿਸ ਦੇ ਤੈਨੂੰ ਗੋਡਿਆਂ ਤੇ ਘੜੀਸਾਂਗੇ। ਬਹੁਤ ਵੱਡੀ ਗੱਲ ਕਹਿ ਦਿੱਤੀ ਹੈ ਉਸ ਨੌਜਵਾਨ ਨੇ, ਜਿਹੜਾ ਕਿ ਤੁਹਾਨੂੰ ਮੈਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ। ਪੰਜਾਬ ਦੇ ਵਿੱਚ ਜਿੰਨੀ ਵੀ ਸਾਡੀ ਆਰਮੀ ਰਿਟਾਇਰ ਹੈ, ਚਾਹੇ ਕੋਈ ਸਰਵਿਸ ਤੇ ਹੈ, ਪਰ ਉਹਨਾਂ ਦੇ ਵਿੱਚ ਜਿਹੜਾ ਕਿ ਗੁੱਸਾ ਹੈ, ਉਹ ਬਹੁਤ ਸਾਰਾ ਗੁੱਸਾ ਭੜਕ ਗਿਆ। ਜਿਹੜੀ ਦਹਿਸ਼ਤ ਪੁਲਿਸ ਨੇ ਮਚਾਈ ਹੈ, ਉਹਨਾਂ ਦਾ ਜਵਾਬ ਹੁਣ ਪੰਜਾਬ ਦੇ ਉਹ ਨੌਜਵਾਨਾਂ ਦੁਆਰਾ ਵੀ ਦਿੱਤਾ ਜਾ ਰਿਹਾ ਜਿਹੜੇ ਆਰਮੀ ਦੇ ਵਿੱਚ ਮੌਜੂਦ ਨੇ। ਤਾਂ ਹੁਣ ਤੁਹਾਨੂੰ ਜਿਹੜੀ ਵੀਡੀਓ ਦਿਖਾਊਂਗਾ, ਉਹਦੇ ਵਿੱਚ ਸੀਐਮ ਮਾਨ ਨੂੰ ਇੱਕ ਸਿੱਧੀ ਧਮਕੀ ਦਿੱਤੀ ਗਈ ਹੈ ਕਿ ਪੰਜਾਬ ਦੇ ਉਹ ਸੂਰਵੀਰ ਨੂੰ ਕੁੱਟਣਾ ਬਹੁਤ ਹੀ ਮਹਿੰਗਾ ਪੈ ਗਿਆ। ਯਾਨੀ ਉਹਨੇ ਕਿਹਾ ਕਿ ਜੇਕਰ ਮੌਕੇ ਦੇ ਉੱਤੇ ਇੱਕ ਫੋਨ ਕਰ ਦਿੰਦੇ ਤਾਂ ਜਿਹੜੇ ਪੁਲਿਸ ਵਾਲਿਆਂ ਨੇ ਕਰਨਲ ਸਾਹਿਬ ਕੁੱਟਿਆ, ਇਹਨਾਂ ਦੀਆਂ ਹੱਡੀਆਂ ਤੱਕ ਨਹੀਂ ਥਿਆਉਣੀਆਂ ਸੀ। ਬਹੁਤ ਵੱਡੀ ਗੱਲ ਆ, ਤੁਹਾਡੇ ਸਾਹਮਣੇ ਜਿਹੜੀ ਵੀਡੀਓ ਸੁਣਾਉਂਗਾ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਇਸ ਨੌਜਵਾਨ ਨੇ ਜਿਹੜੀ ਧਮਕੀ ਦਿੱਤੀ ਹੈ, ਪੂਰੇ ਹਿੰਦੁਸਤਾਨ ਦੇ ਵਿੱਚ ਇਹਦੇ ਨਾਮ ਦਾ ਇੱਕ ਡੰਕਾ ਵੱਜ ਗਿਆ। ਯਾਨੀ ਆਰਮੀ ਦੇ ਉਹ ਨੌਜਵਾਨ ਜਿਹੜੇ ਡਿਊਟੀ ਕਰ ਚੁੱਕੇ ਨੇ, ਰਿਟਾਇਰ ਹੋ ਚੁੱਕੇ ਨੇ, ਪਰ ਇਹਨਾਂ ਨੇ ਸਿੱਧੀ ਮੁੱਖ ਮੰਤਰੀ ਨੂੰ ਧਮਕੀ ਕਿਉਂ ਦਿੱਤੀ ਹੈ? ਦਰਅਸਲ ਉਹਨਾਂ ਨੇ ਉਹਨਾਂ ਨਾਲ ਪੁਲਿਸ ਦਾ ਸਾਥ ਦਿੱਤਾ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਉੱਤੋਂ ਨਾਨਕ ਐਸਐਸਪੀ ਵੀ ਲੁਕੋ ਰਿਹਾ, ਉਹਨਾਂ ਨੂੰ ਅੰਡਰਗਰਾਉਂਡ ਕੀਤਾ ਗਿਆ ਕਿਤੇ ਨਾ ਕਿਤੇ। ਬਹੁਤ ਵੱਡੀ ਗੱਲ ਹੈ, ਜਿਵੇਂ ਕਿ ਪੰਜਾਬ ਦੀ ਸਰਕਾਰ ਔਰ ਪੰਜਾਬ ਦੀ ਪੁਲਿਸ ਸਾਡੇ ਲੋਕਾਂ ਦੇ ਖਿਲਾਫ ਹੋ ਗਈ ਹੈ। ਤਾਂ ਸੁਣੋ ਧਿਆਨ ਦੇ ਨਾਲ ਇਹਦਾ ਬਿਆਨ ਕੀ ਹੈ ਤੇ ਮੁੱਖ ਮੰਤਰੀ ਨੂੰ ਧਮਕੀ ਕੌਣ ਦੇ ਰਿਹਾ, ਸੁਣੋ।
ਬੀਕਾਨੇਰ ਦੇ ਸਟੇਸ਼ਨ ਦੇ ਚੌਦਾਂ ਸਿਖਲਾਈ ਜਾਂ ਆਰਮੀ ਦਾ ਨਾਮ ਲੈ ਲਿਓ, ਥਰ ਥਰ ਕੰਬਣ ਲੱਗ ਜਾਂਦੇ ਨੇ। ਇਹ ਗਲਤੀ ਕੀ ਹੋਈ? ਇਹ ਗਲਤੀ ਇਹ ਹੋਈ ਕਿ ਕਰਨਲ ਬਾਠ ਸਾਹਿਬ ਇੱਕ ਨਿਹਾਇਤ ਹੀ ਸ਼ਰੀਫ, ਇਮਾਨਦਾਰ, ਸੁਲਝੇ ਹੋਏ ਅਫਸਰ ਸੀ। ਅਗਰ ਉਸੇ ਟਾਈਮ ਕਿਤੇ ਨਾ ਜਾ ਕੇ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਫੋਨ ਕਰ ਦਿੰਦੇ ਕਿ ਮੇਰੇ ਤੇ ਅਟੈਕ ਹੋ ਗਿਆ, ਜੇ ਬਾਰਾਂ ਦੇ ਬਾਰਾਂ ਦੀਆਂ ਹੱਡੀਆਂ ਮਿਲ ਜਾਂਦੀਆਂ ਨਾ ਤਾਂ ਪਤਾ ਫੇਰ ਲੱਗਣਾ ਸੀ। ਜੇ ਮਾਂ ਦਾ ਦੁੱਧ ਪੀਤਾ ਭਗਵੰਤ ਮਾਨ ਨੇ ਤੇ ਜਾਂ ਇੱਥੇ ਦੇ ਐਸਐਸਪੀ ਨਾਨਕ ਨੇ, ਤਾਂ ਅੱਜ ਇਮਾਨਦਾਰੀ ਨਾਲ ਖੜ ਕੇ ਦਿਖਾਉਣ। ਮੈਂ ਕਹਿਣਾ ਕਿ ਨਾ ਤਾਂ ਭਗਵੰਤ ਮਾਨ ਅਸਲ ਦਾ ਤੇ ਨਾ ਅਸਲੇ ਦਾ ਖੂਨ ਐਸਐਸਪੀ ਨਾਨਕ ਦੇ ਵਿੱਚ ਆ। ਉਹਦਾ ਰੀਜ਼ਨ ਕੀ ਆ? ਸੱਚਾ ਉਹ ਇਨਸਾਨ ਹੁੰਦਾ ਜਿਹਦੇ ਅੰਦਰ ਇਨਸਾਫ ਕਰਨ ਦੀ ਸ਼ਕਤੀ ਹੋਵੇ। ਇਹ ਇਨਸਾਨ ਅੱਜ ਭੁੱਲ ਬੈਠੇ ਨੇ ਕਿ ਇਨਸਾਫ ਕੀ ਹੁੰਦਾ। ਅੱਜ ਇਹਨਾਂ ਨੂੰ ਸਬਕ ਸਿਖਾਉਣ ਵਾਸਤੇ ਇੱਕ ਪਹਿਲਾ ਕਦਮ ਹੈ। ਪਹਿਲਾ ਜਿੰਦਾਬਾਦ। ਤੁਹਾਨੂੰ ਯਾਦ ਹੋਊਗਾ ਉੱਨੀ ਸੌ ਉਨਾਹਠ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਫਸਰ ਦੀ ਮੈਡਮ ਨੂੰ ਇੱਕ ਬਦਮਾਸ਼, ਇੱਕ ਇਹ ਤਾਨਾਸ਼ਾਹੀ ਸਰਕਾਰ ਦਾ ਨਾ ਭੂਤ ਸਵਾਰ ਮੁੰਡੇ ਨੇ ਅਫਸਰ ਦੀ ਮੈਡਮ ਛੇੜਤੀ ਸੀ। ਜਦੋਂ ਉਹ ਕੁੱਟਿਆ, ਜਦੋਂ ਕੁੱਟਿਆ, ਜਦ ਕੁੱਟਿਆ ਨਾ, ਤੇ ਜਦੋਂ ਸ਼ਾਮ ਨੂੰ ਪੁੱਤ ਘਰੇ ਨਾ ਆਇਆ, ਪ੍ਰਤਾਪ ਸਿੰਘ ਕੈਰੋਂ ਨੂੰ ਰੋਟੀ ਸਵਾਦ ਨਾ ਲੱਗੀ ਵੀ ਕੌਣ ਆ। ਪਤਾ ਲੱਗਿਆ ਕਿ ਪੁਲਿਸ ਫੌਜ ਚ ਲੈ ਕੇ ਚੱਕ ਕੇ ਤੇਰੇ ਪੁੱਤ ਦੀ ਕਰਤੂਤ ਆ ਹੈ। ਦੂਜੇ ਦਿਨ ਗੇਟ ਤੋਂ ਚੱਲ ਕੇ ਸਾਡੇ ਕਰਨਲ ਸੀਓ ਸਾਹਿਬ ਦੇ ਜਾ ਕੇ ਪੈਰਾਂ 'ਚ ਜਾ ਕੇ ਮਾਫੀ ਮੰਗੀ। ਪੈਦਲ ਗਿਆ ਸੀ, ਪੈਦਲ। ਕਹਿੰਦਾ ਮਾਫ ਕਰ ਦੋ, ਅੱਗੇ ਤੋਂ ਮੇਰਾ ਪੁੱਤ ਅਫਸਰ ਦੀ ਵਰਦੀ ਦਾ ਵਰਦੀ ਉਹਦੀ ਹਵਾ ਦੇ ਨੇੜੋਂ ਵੀ ਨਹੀਂ ਲੰਘੂਗਾ। ਤੇ ਇਸ ਕਰਕੇ ਅਸੀਂ ਇਹਨਾਂ ਨੂੰ ਅੱਜ ਦੱਸ ਦੇਣਾ ਚਾਹੁੰਦੇ ਆ, ਉਹ ਭਗਵੰਤ ਮਾਨ ਤੋਂ ਕੀ ਉਮੀਦ ਰੱਖਦੇ ਆ? ਨਾ ਤਾਂ ਉਹ ਆਪਣੀ ਜਨਾਨੀ ਦਾ ਬਣਿਆ, ਨਾ ਆਪਣੀ ਕੁੜੀ ਦਾ ਬਣਿਆ, ਨਾ ਆਪਣੇ ਪੁੱਤ ਦਾ ਬਣਿਆ, ਕੀ ਉਮੀਦ ਰੱਖਦੇ ਆ? ਇਹਨੂੰ ਸਬਕ ਸਿਖਾਵਾਂਗੇ, ਬੰਦੇ ਦਾ ਪੁੱਤ ਬਣਾਵਾਂਗੇ, ਗੋਡਣੀਆਂ ਤੇ ਤੋਰ ਕੇ ਇਸੇ ਪੰਡਾਲ 'ਚ ਲੈ ਕੇ ਆਵਾਂਗੇ। ਯਾਦ ਰੱਖੂ ਵੀ ਫੌਜੀ ਹੁੰਦੀ ਕੀ ਚੀਜ਼ ਆ ਔਰ ਫੌਜੀ ਦੀ ਅਣਖ ਹੁੰਦੀ ਕੀ ਚੀਜ਼ ਆ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਗੋਡਿਆਂ ਤੇ ਘੜੀਸਾਂਗੇ। ਇਹ ਕੌਣ ਕਹਿ ਰਿਹਾ? ਪੰਜਾਬ ਦੀ ਉਹੀ ਫੌਜ ਕਹਿ ਰਹੀ ਹੈ ਜਿਹੜੀ ਗੁੱਸੇ ਦੇ ਨਾਲ ਲਾਲ ਹੋ ਰਹੀ ਹੈ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਹੁਣ ਇਹ ਪੁਲਿਸ ਦੇ ਨਾਲ ਰਲ ਕੇ ਜਿਹੜੀਆਂ ਸਾਡੇ ਨੌਜਵਾਨਾਂ ਦੇ ਉੱਤੇ ਯਾਨੀ ਤਸ਼ੱਦਦ ਕਰਵਾ ਰਿਹਾ, ਉਹਨਾਂ ਦੇ ਉੱਤੇ ਜ਼ੁਲਮ ਢਾ ਰਿਹਾ। ਯਾਨੀ ਗੱਲ ਤਾਂ ਇੱਥੋਂ ਤੱਕ ਕਹੀ ਜਾ ਰਹੀ ਹੈ ਕਿ ਜਿਹੜਾ ਕਰਨਲ ਸਾਹਿਬ ਕੁੱਟੇ ਗਏ ਨੇ, ਉਹਨਾਂ ਦੇ ਫੋਨ ਦੇ ਵਿੱਚ ਇੱਕ ਬਹੁਤ ਵੱਡਾ ਡੇਟਾ ਸੀ ਜਿਹੜਾ ਪਾਕਿਸਤਾਨ ਨੂੰ ਭੇਜਿਆ ਜਾ ਸਕਦਾ ਸੀ, ਕਿਉਂਕਿ ਉਹਨਾਂ ਦੀ ਜਿਹੜੀ ਪੁਲਿਸ ਵਾਲਿਆਂ ਦੀ ਮਨਸ਼ਾ ਸੀ, ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਿਆ ਕਿ ਪਾਕਿਸਤਾਨੀ ਏਜੰਟ ਨੇ, ਉਹ ਏਜੰਟ ਪੰਜਾਬ ਦੀ ਪੁਲਿਸ ਦੇ ਭੇਸ ਦੇ ਵਿੱਚ, ਵਰਦੀ ਦੇ ਵਿੱਚ ਉਹ ਗੁੰਡੇ ਨੇ ਜਿਹੜੇ ਕਿ ਪਾਕਿਸਤਾਨ ਤੱਕ ਆਪਣਾ ਡੇਟਾ ਪਹੁੰਚਾਉਣਾ ਚਾਹੁੰਦੇ ਸੀ ਹਿੰਦੁਸਤਾਨ ਆਰਮੀ ਦਾ ਤੇ ਪੰਜਾਬ ਦੀ ਉਹ ਨੌਜਵਾਨੀ ਦਾ, ਯਾਨੀ ਇੱਕ ਵੱਡਾ ਕਾਂਡ ਕਰਨ ਚੱਲੇ ਸੀ। ਪਰ ਹੁਣ ਇੱਥੇ ਪੰਜਾਬ ਦਾ ਮੁੱਖ ਮੰਤਰੀ ਸੀਐਮ ਮਾਨ, ਉਹਦਾ ਕੋਈ ਬਿਆਨ ਸੁਣਿਆ ਤੁਸੀਂ ਮੀਡੀਆ ਦੇ ਵਿੱਚ ਕਿ ਮੀਡੀਆ ਦੇ ਵਿੱਚ ਇਹ ਗੱਲ ਕਹੀ ਹੋਵੇ ਕਿ ਕਰਨਲ ਸਾਹਿਬ ਕੁੱਟੇ ਗਏ ਤੇ ਮੈਨੂੰ ਇਸ ਗੱਲ ਦਾ ਦੁੱਖ ਹੈ? ਨਹੀਂ, ਕਿਉਂਕਿ ਮੁੱਖ ਮੰਤਰੀ ਇਹਨਾਂ ਨੂੰ ਖੁੱਲੀ ਛੂਟ ਦੇ ਰੱਖੀ ਹੈ। ਪੰਜਾਬ ਦੇ ਅੰਦਰ ਇਹਨੇ ਖੁਦ ਕਿਹਾ ਕਿ ਮੇਰੇ ਦੋ ਸਾਲ ਰਹਿੰਦੇ ਨੇ, ਦੋ ਸਾਲ, ਪਰ ਇਹਨਾਂ ਦੋ ਸਾਲਾਂ ਦੇ ਵਿੱਚ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਫੌਜ ਦਾ, ਯਾਨੀ ਜਿਹੜੇ ਸਾਡੇ ਫੌਜੀ ਨੇ ਉਹਨਾਂ ਦੇ ਨਾਲ ਕੀ ਤਸ਼ੱਦਦ ਹੋਣਾ, ਇਹ ਕਿਸੇ ਨੇ ਨਹੀਂ ਸੋਚਿਆ ਹੋਣਾ। ਪਰ ਜਿਹੜੇ ਲੋਕਾਂ ਨੇ ਦੋ ਘਰਾਂ ਤੋਂ ਅੱਕੇ ਹੋਏ ਨੇ, ਇਹਨਾਂ ਦੀ ਸਰਕਾਰ ਬਣਾਈ ਸੀ, ਉਹੀ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ। ਕਹਿੰਦੇ ਨੇ ਪਿਛਲੀਆਂ ਸਰਕਾਰਾਂ ਚੰਗੀਆਂ ਸੀ, ਆ ਬੁੱਚੜ ਨਾਲੋਂ ਪਿੱਛੇ ਵਾਲੀਆਂ ਸਰਕਾਰਾਂ ਨੂੰ ਲੋਕ ਸਲਾਹ ਰਹੇ ਨੇ। ਮਤਲਬ ਕੀ ਹੈ ਕਿ ਸਾਡੇ ਤੋਂ ਜਿਹੜੀਆਂ ਵੋਟਾਂ ਲਈਆਂ ਬਾਈ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜੀ ਬਾਨਵੇਂ ਸੀਟਾਂ ਦੇ ਨਾਲ ਇੱਥੇ ਸਰਕਾਰ ਬਣਦੀ ਹੈ ਚਿੱਟੇ ਦਾ ਮੁੱਦਾ ਰੱਖ ਕੇ, ਤਾਂ ਫਿਰ ਉਹੀ ਮੁੱਖ ਮੰਤਰੀ ਅੱਜ ਚਿੱਟੇ ਦੇ ਨਾਲ ਜਿਹੜਾ ਸਾਡਾ ਅੱਸੀ ਪਰਸੈਂਟ ਨੌਜਵਾਨੀ ਯੂਥ ਮਰ ਚੁੱਕੀ ਹੈ, ਕੀ ਇਹਨਾਂ ਦੀ ਭਰਪਾਈ ਕਰੂਗਾ ਮੁੱਖ ਮੰਤਰੀ? ਦੂਜੇ ਪਾਸੇ ਸਾਡੀ ਕਿਸਾਨੀ ਹੈ ਜਿਹੜੀ, ਉਹ ਬਾਰਡਰਾਂ ਦੇ ਉੱਤੇ ਜਿਹੜੀ ਉਖਾੜ ਕੇ ਉਹਨਾਂ ਨੂੰ ਭਜਾਇਆ ਗਿਆ। ਰਾਤ ਨੂੰ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ ਬਜ਼ੁਰਗ ਭਜਾਏ ਗਏ ਨੇ, ਨਾ ਉਹਨਾਂ ਦਾ ਕੋਈ ਘਰ ਸੀ ਨਾ ਬਾਰ ਸੀ, ਉਹਨਾਂ ਦੇ ਤੰਬੂ ਉਖਾੜੇ ਗਏ ਨੇ, ਉਹਨਾਂ ਦੇ ਸਿਲੰਡਰ ਏਸੀ, ਉਹਨਾਂ ਦੀਆਂ ਟਰਾਲੀਆਂ ਤੱਕ ਚੱਕੀਆਂ ਗਈਆਂ ਨੇ। ਪੰਜਾਬ ਦੀ ਪੁਲਿਸ ਹੁਣ ਜਿਹੜਾ ਕਰਜ਼ਾ ਚੜਿਆ ਪੰਜਾਬ ਦੇ ਸਿਰ, ਉਹਨਾਂ ਨੂੰ ਲੱਗਦਾ ਜਿਵੇਂ ਕਬਾੜ ਵੇਚ ਕੇ ਭਰਨਾ ਚਾਹੁੰਦੀ ਹੈ। ਪਰ ਕਰਨਲ ਸਾਹਿਬ ਦੇ ਨਾਲ ਜੋ ਬੀਤੀ ਹੈ, ਮੈਨੂੰ ਲੱਗਦਾ ਵੀ ਇਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਹੱਥ ਹੈ। ਕਿਉਂ ਹੈ? ਕਿਉਂਕਿ ਪੁਲਿਸ ਨੂੰ ਐਡੀ ਵੱਡੀ ਖੁੱਲੀ ਛੂਟ ਦੇ ਦੇਣੀ ਔਰ ਫਿਰ ਉਸ ਤੋਂ ਬਾਅਦ ਉਹਦਾ ਇੱਕ ਬਿਆਨ ਤੱਕ ਨਾ ਆਉਣਾ, ਪੂਰਾ ਪੰਜਾਬ, ਪੂਰਾ ਮੁਲਕ ਇਕੱਠਾ ਹੋ ਜਾਂਦਾ ਤੇ ਫਿਰ ਸਾਡੇ ਪੰਜਾਬ ਦਾ ਮੁੱਖ ਮੰਤਰੀ ਪਤਾ ਨਹੀਂ ਕਿੱਥੇ ਲੁਕ ਜਾਂਦਾ। ਕੋਈ ਬਿਆਨ ਨਹੀਂ ਆਇਆ, ਕੋਈ ਟਵੀਟ ਨਹੀਂ ਆਇਆ, ਕੋਈ ਮੀਡੀਆ ਦੇ ਵਿੱਚ ਨਹੀਂ ਗੱਲ ਧਰੀ ਕਿ ਮੈਨੂੰ ਕਰਨਲ ਸਾਹਿਬ ਦਾ ਦੁੱਖ ਹੈ ਭਾਈ, ਸਾਡੇ ਫੌਜੀ ਸਾਹਿਬ ਤੇ ਜਿਹੜਾ ਹਮਲਾ ਹੋਇਆ। ਕਿਉਂ ਉਹਨਾਂ ਨੇ ਇੰਨੀ ਟਵੀਟ ਕਰਨ ਦੀ ਨਹੀਂ, ਇਹਨਾਂ ਨੇ ਤਾਂ ਕਾਰਵਾਈ ਕਰਵਾ ਦੇਣੀ ਚਾਹੀਦੀ ਸੀ। ਐਸਐਸਪੀ ਨਾਨਕ ਸਿੰਘ ਪਟਿਆਲਾ ਨੂੰ ਡਿਸਮਿਸ ਕਰਨਾ ਚਾਹੀਦਾ, ਹੁਣ ਵੀ ਕਰਨਾ ਚਾਹੀਦਾ, ਜੇਕਰ ਆਪਣੀ ਮਾੜੀ ਮੋਟੀ ਬਚਾਉਣੀ ਚਾਹੁੰਦੇ ਨੇ, ਆਪਦੀ ਇੱਜ਼ਤ ਬਚਾਉਣੀ ਚਾਹੁੰਦੇ ਨੇ। ਕਿਉਂਕਿ ਗੱਲ ਕੀ ਕਹੀ ਹੈ ਫੌਜੀਆਂ ਨੇ, ਕਹਿੰਦੇ ਜਿਹੜਾ ਆਪਦੀ ਘਰਵਾਲੀ ਦਾ ਨਹੀਂ ਹੋਇਆ, ਆਪਦੀ ਕੁੜੀ ਦਾ ਨਹੀਂ ਹੋਇਆ, ਆਪਦੀ ਆਪਦੇ ਮੁੰਡੇ ਦਾ ਨਹੀਂ ਹੋਇਆ, ਪੂਰੇ ਪੰਜਾਬ ਦਾ ਕੀ ਹੋਊਗਾ? ਇਹ ਗੱਲ ਕੱਲਾ ਫੌਜੀ ਨਹੀਂ, ਉਹਦੀ ਘਰਵਾਲੀ, ਉਹਦੀ ਕੁੜੀ ਨੇ ਵੀ ਕਹੀ ਹੈ। ਕਹਿੰਦੀ ਇਹ ਸਾਡਾ ਨਹੀਂ ਹੁੰਦਾ, ਤੁਹਾਡਾ ਕਿਵੇਂ ਬਣ ਜੂਗਾ? ਯਾਨੀ ਸੀਐਮ ਮਾਨ ਦੇ ਵਿਰੁੱਧ ਉਹਦਾ ਪਰਿਵਾਰ ਵੀ ਹੈ। ਪਰ ਕਿਤੇ ਨਾ ਕਿਤੇ ਸ਼ੰਕਾ ਇਹ ਵੀ ਹੈ ਵੀ ਜਿਹੜਾ ਬਿਆਨ ਨਹੀਂ ਆਇਆ ਕਰਨਲ ਦੇ ਹੱਕ ਦੇ ਵਿੱਚ, ਇਹਦੀ ਮਨਸ਼ਾ ਵੀ ਕੋਈ ਹੋਰ ਹੈ। ਯਾਨੀ ਪੰਜਾਬ ਦੇ ਨਾਲ, ਪੰਜਾਬ ਦੀ ਆਰਮੀ ਦੇ ਨਾਲ, ਹਿੰਦੁਸਤਾਨ ਪੱਧਰ ਦੀ ਆਰਮੀ ਦੇ ਨਾਲ ਕੁਝ ਵੱਡਾ ਕਰਨਾ ਚਾਹੁੰਦੀ ਹੋਣੀ ਸਰਕਾਰ। ਐਸ ਕਰਕੇ ਉਹਨਾਂ ਨੇ ਉਹ ਜਿਹੜੇ ਏਜੰਟ ਨੇ ਉਹ ਪੁਲਿਸ ਦੇ ਭੇਸ ਦੇ ਵਿੱਚ ਇੱਧਰ ਮੰਗਵਾਏ ਨੇ। ਉਹ ਲੱਗਦਾ ਵੀ ਜਿਵੇਂ ਪੰਜਾਬ ਦੇ ਨਹੀਂ, ਉਹ ਪਾਕਿਸਤਾਨ ਦੇ ਏਜੰਟ ਨੇ। ਐਸ ਕਰਕੇ ਉਹਦੇ ਉੱਤੇ ਵੱਡਾ ਹਮਲਾ ਹੋਇਆ। ਹਮਲਾ ਹੋਣ ਤੋਂ ਬਾਅਦ ਹਮਲਾ ਹੋਣ ਤੋਂ ਬਾਅਦ ਨਾ ਕੋਈ ਕੇਂਦਰ ਦੇ ਵਿੱਚੋਂ ਤੇ ਨਾ ਕੋਈ ਪੰਜਾਬ ਦੇ ਵਿੱਚੋਂ ਕਿਹੜਾ ਇਹੋ ਜਿਹਾ ਇਹਨਾਂ ਦਾ ਐਮਪੀ ਹੈ ਜਾਂ ਕੋਈ ਮੰਤਰੀ ਹੈ, ਐਮਐਲਏ, ਕੋਈ ਵੀ ਕਿਸੇ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ। ਤਾਂ ਇੱਥੇ ਪਤਾ ਲੱਗਦਾ ਪੰਜਾਬ ਦੀ ਸਰਕਾਰ ਹਰ ਫਰੰਟ ਦੇ ਉੱਤੇ ਨਿਖਿੱਧੀ ਹੈ, ਹਰ ਫਰੰਟ ਦੇ ਉੱਤੇ ਡਿੱਗੀ ਹੋਈ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।